ਕੜਾਕੇ ਦੀ ਠੰਡ ਨੂੰ ਦੇਖਦੇ ਹੋਏ ਬੱਚਿਆਂ ਦੀਆਂ ਛੁੱਟੀਆਂ ਜਿਹੜੀਆਂ ਵਧਾ ਦਿੱਤੀਆਂ ਗਈਆਂ ਅਤੇ ਹੁਣ ਬੱਚੇ ਪਏ ਨੇ ਰਜਾਈਆਂ ਦੇ ਵਿੱਚ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਹੈ ਅਤੇ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਬਟ ਮੈਂ ਸਵੇਰੇ ਸਵੇਰੇ ਆਪਣਾ ਉੱਠ ਗਈ ਅਤੇ ਆਪਣਾ ਨਹਾ ਧੋ ਕੇ ਬਾਹਰ ਲਗਾ ਤੇ ਝਾੜੂ ਅਤੇ ਪੋਚੇ ਪੋਚੇ ਲਗਾ ਦਿੱਤੇ ਨੇ ਅਤੇ ਹੁਣ ਮੈਂ ਲੱਗੀ ਹਾਂ ਅਤੇ ਸਬਜ਼ੀ ਬਣਾਉਣ ਦੇ ਲਈ। ਸਬਜ਼ੀ 'ਚ ਅੱਜ ਮੈਂ ਬਣਾ ਰਹੀ ਹਾਂ ਮੂੰਗੀ ਮਸਰੀ ਦੀ ਦਾਲ। ਉਹਦੇ ਲਈ ਮੈਂ ਜਿਹੜੀ ਧੋ ਸਵਾਰ ਕੇ ਰੱਖ ਲਈ ਆ ਅਤੇ ਇੱਧਰ ਮਸਾਲਾ ਜਿਹੜਾ ਉਹ ਰੈਡੀ ਕਰਨ ਲੱਗੀ ਹਾਂ ਇਹਦਾ, ਅਤੇ ਨਾਲ ਬਣਾ ਰਹੀ ਹਾਂ ਮੈਂ ਪਨੀਰ। ਪਨੀਰ ਨੂੰ ਪਹਿਲੇ ਰੱਖਤਾ ਮੈਂ ਗਰਮ ਪਾਣੀ ਦੇ ਵਿੱਚ ਥੋੜ੍ਹਾ ਨਰਮ ਹੋਣ ਦੇ ਲਈ, ਕਿਉਂਕਿ ਭੁਰਜੀ ਬਣਾਉਣੀ ਸੀਗੀ। ਅਤੇ ਇੱਧਰ ਮੰਮੀ ਲੱਗੇ ਹੋਏ ਗਰਮੀ ਦੂਰ ਕਰਨ ਦੇ ਲਈ ਸ਼ਕਰਕੰਦੀਆਂ ਖਾਣ ਦੇ ਲਈ ਭੁੰਨ ਕੇ, ਜੋ ਕਿ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਅਤੇ ਬੰਨੀ ਜੀ ਇੰਨੇ ਜ਼ਿਆਦਾ ਬਿਜ਼ੀ ਆ ਕਿ ਦੌੜਦੇ ਦੌੜਦੇ ਮੈਨੂੰ ਲੱਗੇ ਹੋਏ ਨੇ ਇੱਥੇ ਬਾਏ ਕਰਨ ਦੇ ਲਈ ਅਤੇ ਬਹੁਤ ਜ਼ਿਆਦਾ ਬਿਜ਼ੀ ਸੀਗੇ। ਅਤੇ ਇੱਥੇ ਮੇਰੀ ਦਾਲ ਹੈ ਜਿਹੜੀ ਉਹ ਹੋ ਗਈ ਆ ਰੈਡੀ। ਗਰਮ ਮਸਾਲਾ ਅਤੇ ਧਨੀਆ ਮੈਂ ਪਾ ਤੇ ਅੱਜ, ਬਹੁਤ ਜ਼ਿਆਦਾ ਟੇਸਟੀ ਸੀਗੀ। ਨਾਲ ਹੁਣ ਮੈਂ ਬਣਾਉਣ ਲੱਗੀ ਆ ਪਨੀਰ ਦੀ ਭੁਰਜੀ ਅਤੇ ਇਹ ਵੀ ਮੇਰੀ ਸਭ ਤੋਂ ਜ਼ਿਆਦਾ ਫੇਵਰੇਟ ਆ। ਅਤੇ ਨਾਲ ਮੈਂ ਪੀ ਲੈਂਦੀ ਹਾਂ ਹੁਣ ਚਾਹ। ਚਾਹ ਦੇ ਨਾਲ ਮੈਂ ਲੱਗੀ ਹਾਂ ਅਤੇ ਖਾਣ ਗਜਰੇਲਾ, ਗਾਜਰ ਜੋ ਕੌਲੀ ਭਰ ਕੇ ਮੈਂ ਲੈ ਲਿਆ। ਅਤੇ ਨਾਲ ਲੱਗੀ ਹੁਣ ਤਾਜ ਨੂੰ ਉਠਾਲਣ ਦੇ ਲਈ, ਅਤੇ ਦੋ ਤਿੰਨ ਕੰਬਲ ਲੈ ਕੇ ਤਾਜ ਪਿਆ ਸੀਗਾ ਅਤੇ ਹੁਣ ਉੱਠ ਗਿਆ। ਅਤੇ ਮੈਂ ਆਪਣਾ ਤਾਜ ਨੂੰ ਕੀਤੀ ਗੁੱਡ ਮਾਰਨਿੰਗ ਅਤੇ ਨਾਲ ਕੀਤੀ ਤਾਜ ਨੂੰ ਕਿਸ, ਬਟ ਇਹਦਾ ਮੂਡ ਨਹੀਂ ਸੀਗਾ। ਫਿਰ ਮੈਂ ਵੰਸ਼ ਕੋਲ ਗਈ, ਵੰਸ਼ ਨੂੰ ਦਿੱਤਾ ਮੈਂ ਦੁੱਧ ਪੀਣ ਨੂੰ ਅਤੇ ਉਹਨੂੰ ਉਠਾਇਆ ਅਤੇ ਉਹਨੂੰ ਕੀਤਾ ਪਿਆਰ ਆਪਣਾ। ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਆਪਣਾ ਕੰਮ 'ਤੇ। ਤਾਜ ਵੰਸ਼ ਦੀ ਆ ਗਏ ਸੀਗੇ ਔਨਲਾਈਨ ਕਲਾਸ, ਦੋਨੇ ਜਣੇ ਲੱਗੇ ਸੀ ਆਪਣੀ ਔਨਲਾਈਨ ਕਲਾਸ 'ਤੇ ਲਾਉਣ ਦੇ ਲਈ। ਉਸ ਤੋਂ ਬਾਅਦ ਫਿਰ ਅਸੀਂ ਆ ਗਏ ਸੀਗੇ ਬਾਹਰ, ਅਤੇ ਬਾਹਰ ਆਉਂਦੇ ਹੀ ਤਾਜ ਵੰਸ਼ ਆਪਣਾ ਲੈ ਲੱਗ ਗਏ ਸੀਗੇ ਪੀਚੋ ਖੇਲਣ ਦੇ ਲਈ, ਜੋ ਕਿ ਮੇਰੀ ਸਭ ਤੋਂ ਜ਼ਿਆਦਾ ਫੇਵਰੇਟ ਸੀਗੀ। ਅਤੇ ਮੰਮੀ ਲੱਗੇ ਸੀ ਇੱਥੇ ਫੋਨ 'ਤੇ ਗੱਲ ਕਰਨ ਦੇ ਲਈ, ਕਿਉਂਕਿ
'ਚ ਬਹਿ ਬਹਿ ਕੇ ਨਾ ਗੱਲ ਕਰਨ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਹੈ। ਅਤੇ ਉਸ ਤੋਂ ਬਾਅਦ ਫਿਰ ਬੰਨੀ ਜੀ ਵੀ ਆ ਗਏ ਸੀਗੇ। ਬੰਨੀ ਜੀ ਇੱਥੇ ਬੈਠੇ ਰਹੇ ਅਤੇ ਮੈਂ ਵੀ ਧੁੱਪੇ ਆਪਣਾ ਸੇਕਦੀ ਰਹੀ। ਅਤੇ ਉਸ ਤੋਂ ਬਾਅਦ ਫਿਰ ਮੈਂ ਬੰਨੀ ਜੀ ਦੀ ਲੋਈ ਲਈ ਅਤੇ ਉੱਥੇ ਪੈ ਗਈ ਅਤੇ ਤਾਜਵੰਸ਼ ਵੀ ਆਪਣੇ ਟਰੈਕਟਰ 'ਤੇ ਬੈਠ ਗਏ ਸੀ ਥੋੜ੍ਹੀ ਦੇਰ।
ਧੁੱਪ ਸੇਕਣ ਤੋਂ ਬਾਅਦ ਮੈਂ ਲੱਗ ਗਈ ਸੀਗੀ ਪਿੱਛੇ ਗਾਰਡਨ ਦੇਖਣ ਦੇ ਲਈ, ਅਤੇ ਆਪਣਾ ਥੋੜ੍ਹੀ ਦੇਰ ਗਾਰਡਨ ਦੇਖਿਆ ਅਤੇ ਇਹ ਤੋਂ ਉਹ ਐਲੋਵੀਰਾ ਵਗੈਰਾ ਮੈਂ ਦੇਖ ਰਹੀ ਸੀਗੀ, ਕਿਉਂਕਿ ਮੈਨੂੰ ਚਾਹੀਦਾ ਸੀਗਾ। ਹੁਣ ਮੈਂ ਮਹਿੰਦੀ 'ਚ ਯੂਜ਼ ਕੀਤਾ ਸੀਗਾ, ਫਿਰ ਮੈਂ ਆਪਣਾ ਸਿਰ 'ਚ ਯੂਜ਼ ਕਰਦੀ ਹੁੰਦੀ ਆ। ਅਤੇ ਉਸ ਤੋਂ ਬਾਅਦ ਫਿਰ ਮੈਂ ਚਲੀ ਗਈ ਸੀ ਅੰਦਰ ਅਤੇ ਅੰਦਰ ਬਣਾਈ ਚਾਹ। ਤਾਂ ਮਿਲਦੇ ਹਾਂ ਨੈਕਸਟ ਵਾਲੇ ਬਲੌਗ 'ਚ। ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਦਾ ਹੈ, ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।